ਸਰਦਾਰ ਮਹਿਤਾਬ ਸਿੰਘ ਦੀ ਮਹਾਨ ਸ਼ਹਾਦਤ ਦੀ ਗਾਥਾ ਆਪ ਸੰਗਤ ਦੀ ਸੇਵਾ ਦੇ ਵਿੱਚ ਮਹਿਮੇ ਕਵੀਸ਼ਰ ਦੀ ਕਲਮ ਨੇ ਖਿੱਚਣ ਦਾ ਯਤਨ ਕੀਤਾ। ਮੇਰੇ ਸਾਥੀ ਵੀਰ ਗੁਰਸ਼ਰਨ ਸਿੰਘ ਕੋਟ ਖਹਿਰਾ, ਵੀਰ ਸ਼ੇਰ ਸਿੰਘ ਨਗਰ ਪੰਡੋਰੀ ਵਾਲਾ ਬੇਨਤੀ ਇਉਂ ਕਰ ਰਿਹਾ ਹੈ ਜੀ।
ਲਾਇਆ ਫਤਵਾ ਸ਼ਰਾ ਦਾ ਪਾੜ ਕੇ, ਵਿਕੇ ਹੋਏ ਕਾਦੀਆਂ ਨੇ ਕਹਿੰਦੇ ਮਾਰ ਦਿਓ।
ਉਹ ਕਹਿੰਦੇ ਮਾਰ ਦਿਓ ਜਾਨ ਤੋਂ ਇਸ ਨੂੰ, ਜਿੰਨੇ ਮੱਸਾ ਖਾਨ ਮਾਰਿਆ ਉਸੇ ਵੇਲੇ ਹੀ,
ਉਸੇ ਵੇਲੇ ਹੀ ਜਲਾਦ ਫੇਰ ਆ ਗਏ, ਹੁਕਮ ਵਜਾਉਣ ਵਾਸਤੇ ਪਹਿਲਾ ਥੰਮ ਸੀ।
ਉਹ ਪਹਿਲਾ ਥੰਮ ਸੀ ਗਰਮ ਉਹਨਾਂ ਕੀਤਾ, ਸਿੰਘ ਨੂੰ ਕਸ਼ਟ ਦੇਣ ਲਈ ਜਦੋਂ ਤਪ ਕੇ,
ਜਦੋਂ ਤਪ ਕੇ ਸੀ ਲਾਲੋ ਲਾਲ ਹੋ ਗਿਆ, ਫੇਰ ਪਾਪੀ ਕਰ ਕਰਦੇ ਕਹਿੰਦੇ ਸਿੰਘ ਨੂੰ,
ਉਹ ਕਹਿੰਦੇ ਸਿੰਘ ਨੂੰ ਇਹਦੇ ਨਾਲ ਬੰਨੀਏ, ਚਮੜੀ ਉਡਾਈਏ ਇਸ ਦੀ ਪਿੱਠ ਜੋੜ ਕੇ,
ਪਿੱਠ ਜੋੜ ਕੇ ਤਪੇ ਹੋਏ ਥੰਮ ਨਾ ਹੋ, ਪਿੱਠ ਜੋੜ ਕੇ ਤਪੇ ਹੋਏ ਥੰਮ ਨਾ, ਸਿੰਘ ਮਹਿਤਾਬ ਬੰਨਿਆ ਮਾਸ ਪਿੱਠ ਦਾ।
ਉਹ ਮਾਸ ਪਿੱਠ ਦਾ ਜਿਵੇਂ ਜਿਵੇਂ ਸੜਦਾ, ਪਾਪੀ ਮੁਸਕਾਈ ਜਾਂਦੇ ਕਿਵੇਂ ਲੱਗਦਾ,
ਕਿਵੇਂ ਲੱਗਦਾ ਜ਼ਕਰੀਆ ਪੁੱਛਦਾ, ਕਰਕੇ ਮਖੌਲ ਸਿੰਘ ਨੂੰ ਅੱਗੋਂ ਭਾਈ ਜੀ,
ਅੱਗੋਂ ਭਾਈ ਜੀ ਮਹਿਤਾਬ ਸਿੰਘ ਆਖਦਾ, ਆਨੰਦ ਵਾਲੀ ਹੱਦ ਨਾ ਰਹੀ ਮੋਹੇ ਮਰਨੇ,
ਮੋਹੇ ਮਰਨੇ, ਮੋਹੇ ਮਰਨੇ, ਮੋਹੇ ਮਰਨੇ ਕਚਾਉ ਮੁਖੋਂ ਪੜਦਾ, ਚਿਹਰੇ ਉੱਤੇ ਨੂਰ ਚਮਕੇ ਪਾਪੀ ਹਾਰਦੇ।
ਉਹ ਪਾਪੀ ਹਾਰਦੇ ਤੇ ਸਿੰਘ ਜਿੱਤੀ ਜਾਵਦਾ, ਪਾਪੀ ਹਾਰਦੇ, ਪਾਪੀ ਹਾਰਦੇ ਤੇ ਸਿੰਘ ਜਿੱਤੀ ਜਾਵੰਦਾ। ਸੜ ਕੋਲੇ ਹੋਇਆ ਖਾਨ ਸੀ ਸਿੱਖਾਂ ਤੱਤੀਆਂ,
ਸਿੱਖਾਂ ਤੱਤੀਆਂ ਆਖ ਦਾ ਕਰ ਲੋ, ਵੇਖਾਂਗਾ ਮੈਂ ਜੇਰਾ ਸਿੰਘ ਦਾ ਫੇਰ ਮੰਨ ਕੇ।
ਉਹ ਫੇਰ ਮੰਨ ਕੇ ਹੁਕਮ ਸੂਬੇ ਖਾਨ ਦਾ, ਸਿੱਖਾਂ ਅੱਗ ਵਿੱਚ ਰੱਖੀਆਂ ਜਦੋਂ ਲਾਲ ਸੀ।
ਜਦੋਂ ਲਾਲ ਸੀ ਹੋ ਗਈਆਂ ਤਪ ਕੇ, ਸਿੱਖ ਦੇ ਜਿਸਮ ਲਾਈਆਂ ਨੇ ਚੰਮ ਸੜਦਾ।
ਉਹ ਚੰਮ ਸੜਦਾ ਸੀ ਚਿਰੜ ਚਿਰੜ ਕਰਦਾ, ਸਿੰਘ ਸਾਹਿਬ ਸ਼ਾਂਤ ਚਿੱਤ ਸੀ ਮਾਰ ਬੈਂਤ ਦੀ।
ਮਾਰ ਬੈਂਤ ਦੀ ਸਰੀਰ ਉੱਤੇ ਪੈ ਰਹੀ, ਮੁਖ ਵਿੱਚੋਂ ਬਾਣੀ ਚੱਲਦੀ ਜਪ ਜਪ ਜੀ।
ਜਪ ਜਪ ਜੀ ਸਾਹਿਬ ਦਾ ਕਰਕੇ, ਕੀਤੀ ਛੁੱਟੀ ਨਾਲ ਆਖਿਆ ਪੌਰੀ ਉੱਡਿਆ।
ਪੌਰੀ ਉੱਡਿਆ ਜਿਸਮ ਨੂੰ ਛੱਡ ਕੇ। ਹੋ ਪੌਰੀ ਉੱਡਿਆ ਜਿਸਮ ਨੂੰ ਛੱਡ ਕੇ, ਸੱਤ ਖੰਡ ਵਾਸਾ ਹੋ ਗਿਆ ਵਾਰਾਂ ਉਹਦੀਆਂ।
ਹੋ ਵਾਰਾਂ ਉਹਦੀਆਂ ਸੰਦੀਪ ਮਹਿਮਾ ਲਿਖ ਕੇ, ਹੋ ਵਾਰਾਂ ਉਹਦੀਆਂ, ਵਾਰਾਂ ਉਹਦੀਆਂ ਸੰਦੀਪ ਮਹਿਮਾ ਲਿਖ ਕੇ ਸੰਗਤਾਂ ਦੇ ਵਿੱਚ ਕਹੇਗਾ, ਕਹੇਗਾ ਮਹਿਤਾਬ ਸਿੰਘ ਸਦਾ ਜੱਗ ਤੇ
ਅਮਰ ਰਹੇਗਾ।
ਪਹਿਲਾਂ ਗਰਮ ਕੀਤੇ ਥੰਮ ਦੇ ਨਾਲ ਬੰਨ੍ਹ ਕੇ ਸਰਦਾਰ।